ਦੰਦੋਂ ਰਹੂਗੀ ਚੌਗੀ, ਸੂਆ ਪਹਿਲਾ, ਪੰਦਰਾਂ ਕਿਲੋ ਬੋਲਾ, ਚਾਰ ਦੰਦ ਬੱਛੀ ਕੋਲ ਨਾ ਪਹਿਲਨ ਕੋਲੇ ਹਾਜ਼ਰ ਆ ਗਿਆ। ਲੈ ਸੱਜਣੋ, ਪਿੰਡ ਕਾਂਜਲੀ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਤਿੰਨ ਤਾਂ ਬੈੜਾਂ ਦਿਖਾ ਦਾਂਗੇ। ਇੱਕ ਨੰਬਰ ਤੇ ਚਾਰ ਦੰਦ ਬੱਛੀ, ਤਾਜੀ ਸੂਈ ਨਾਲ ਬੱਛੀ, ਆਹ ਐਰ ਸ਼ਹਿਰ ਟੱਚ ਦਿਖਾ ਦਾਂਗੇ, ਆਹ ਖੀਰੀ ਜਰਸੀ ਦਿਖਾ ਦਾਂਗੇ ਤੇ ਇੱਕ ਮੰਨ ਲਓ ਝੋਟੀ ਦਿਖਾ ਦਾਂਗੇ ਬਾਰਾਂ ਕਿਲੋ ਕੰਡੇ ਦਾ ਤਿਆਰ ਦੁੱਧ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ ਰੇਟ ਬਾਈ ਤੋਂ ਕਰਾ ਦਾਂਗੇ ਮੰਨ ਲਓ ਵੀਡੀਓ ਦੇ ਵਿੱਚ ਹੀ। ਆ ਜਾਓ ਜੁਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਠੀਕ ਹੈ ਵੀਰੇ, ਵਧੀਆ ਜੀ ਜਮਾਂ ਬਾਈ।
ਚੜ੍ਹਦੀ ਕਲਾ। ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਜੱਗੀ ਹੈ ਜੀ। ਫੋਨ ਨੰਬਰ ਚੁਰਾਨਵੇਂ ਇੱਕ ਸਤੱਤਰ ਅਠਾਈ ਛੇ ਸੌ ਨੌ ਜੀ।
ਫੋਨ ਨੰਬਰ ਚੁਰਾਨਵੇਂ ਇੱਕ ਸਤੱਤਰ ਅਠਾਈ ਛੇ ਸੌ ਨੌ।
ਅਠਾਈ ਛੇ ਸੌ ਨੌ ਜੀ।
ਤੇ ਜੱਗੀ ਸ਼ੁਰੂਆਤ ਫਿਰ ਆ ਬੱਛੀ ਤੋਂ ਕਰ ਲਈਏ, ਜਿੱਡੀ ਆਪ ਓਡੀ ਲੇਵਾ ਕਹਿ ਸਕਦੇ ਆ ਨਾ।
ਹਾਂਜੀ ਹਾਂ ਵੀਰੇ, ਕੱਲ ਦੀ ਸੂਈ ਆ ਵੀਰੇ, ਦੰਦੋਂ ਚੌਗੀ ਆ ਵੀਰੇ।
ਠੀਕ ਹੈ ਜੀ। ਦੰਦੋਂ ਕਿਵੇਂ ਰਹੂਗੀ? ਦੰਦੋਂ ਚਾਰ ਦੰਦ।
ਹਾਂਜੀ
ਤੇ ਇੱਥੋਂ ਇੱਥੋਂ ਮਾਰੀ ਲੱਭੀ ਕੈਮਰਾ ਇਹਦਾ ਇੱਧਰਲੇ ਬੰਨੇ ਜਾਊ ਨਾ। ਕੱਲ ਦੀ ਸੂਈ, ਦੰਦੋਂ ਚੌਗੀ, ਕੱਦ ਨਹੀਂ ਜ਼ਿਆਦੇ ਵੱਡਾ ਪਰ ਜਿੰਨੀ ਕੁ ਹੈਗੀ ਆ ਇਹ ਕਹਿ ਸਕਦੇ ਆ ਜੱਗੀ ਬਾਈ ਵੀ ਜਮਾਂ ਹੀ ਸਿਉਣ ਦੀ ਡਲੀ ਵਾਲਾ ਕੰਮ ਹੀ ਆ ਹਨਾ।
ਹਾਂ ਵੀਰੇ, ਹਾਂਜੀ।
ਕਿੰਨੀ ਬੋਲੀ ਆ ਕੱਲ ਦੀ ਸੂਈ ਕੋਲੇ ਹਾਜ਼ਰ।
ਪੰਦਰਾਂ ਕਿਲੋ ਬੋਲੀ ਹੋਊ ਵੀਰੇ। ਹਾਂਜੀ, ਸੱਤ ਅੱਠ ਕਿਲੋ ਹੀ ਕੱਲ ਚੋਈ ਆ, ਸੱਤ ਸੱਤ ਅੱਠ ਹੀ ਤੜਕੇ ਚੋਈ ਆ ਜੀ।
ਤੇ ਨਾਲ ਇਹਦੇ ਲੱਭੀ ਆ ਗਈ ਬੱਛੀ ਹੋਏ, ਦੋ ਸ਼ੌਂਕ ਪੂਰੇ ਕਰ ਦੂਗੀ।
ਹਾਂਜੀ
ਐਚ ਐਫ ਨਸਲ ਦੀ ਨਾਲ ਬੱਛੀ ਆਪ ਆ ਗਈ ਜਰਸੀ ਚ ਤੇ ਢਾਂਚਾ ਬਹੁਤ ਕਮਾਲ ਦਾ, ਉੱਤੋਂ ਸਟੇਟ, ਜਾਨ ਜੂਨ ਚੰਗੇ, ਠੰਡੀ ਆ ਸੁਭਾਅ ਦੀ, ਗਰਮ ਤਾਂ ਨਹੀਂ।
ਜਮਾ ਜੀ ਜਮਾ, ਜਿਵੇਂ ਮਰਜ਼ੀ ਮਾਰ ਲਓ।
ਉਹ ਫਾੜੀ ਵਾਲਾ ਲੇਵਾ ਇੱਥੋਂ ਇੱਥੋਂ ਕਰਾ ਦੇ ਚੈੱਕ। ਕਿੰਨਾ ਕੁ ਦੁੱਧ ਪਿਆ ਦੂਗੀ ਇਹ?
ਦੁੱਧ ਵੀਰੇ ਬਾਈ ਕਿਲੋ ਦੇ ਦੂ ਬੱਚੀ।
ਵੀਹ ਬਾਈ ਕਿਲੋ, ਦੰਦੋਂ ਚਾਰ ਦੰਦ, ਜੇਰ ਜੱਪੇ ਵਾਲਾ ਕੰਮ ਡਨ।
ਹਾਂਜੀ ਹਾਂ, ਦੰਦੋਂ ਚਾਰ ਦੰਦਾ ਜੀ, ਜਮਾ ਡਨ, ਵੀਡੀਓ ਦੇਵਾਂਗੇ ਜੀ ਆਪਾਂ।
ਆਇਆ ਮੱਦੀ ਤੋਰ ਖੋਲ ਕੇ ਫਿਰ ਵੀ। ਲੈ ਸੱਜਣੋ, ਤੁਰਦੀ ਦੀ ਜੱਜਮੈਂਟ ਕਰ ਲਿਓ। ਇਹ ਮੰਨ ਲਓ ਵੀ ਗਰਲੈਂਡੋ ਬੈੜ ਨਾਲ ਦਾ ਲੇਵਾ ਲੱਗਿਆ, ਜਿੱਦਾਂ ਦਾ ਗਰਲੈਂਡੋ ਨੂੰ ਲੱਗਿਆ ਹੁੰਦਾ ਉਦਾਂ ਦਾ ਆ ਬੱਛੀ ਨੂੰ ਲੱਗਿਆ। ਆਰਡਰ ਕਮਾਲਾ ਮੱਦੀ ਕਮਾਲਾ, ਟਕਿਆਈ ਨਾ ਲਿਆ ਬੰਦਾ, ਮੱਦੀ ਵੀ ਮਿਹਨਤੀ ਆ ਪੂਰਾ ਹਨਾ।
ਹੂੰ ਹੂੰ
ਇਹੀ ਗੱਲ ਨਹੀਂ, ਸਾਮ ਸਾਰੀ ਮੱਦੀ ਯਾਰ ਦੇ ਸਿਰ ਤੇ ਆ ਕੰਮ। ਆ ਲੈ ਚੱਲ ਬਾਈ ਅੰਦਰਲੇ ਬੰਨੇ। ਦੰਦੋਂ ਰਹੂਗੀ ਚੌਗੀ, ਸੂਆ ਪਹਿਲਾ, ਪੰਦਰਾਂ ਕਿਲੋ ਬੋਲਾ, ਚਾਰ ਦੰਦ ਬੱਛੀ ਕੋਲ ਨਾ ਪਹਿਲਨ ਕੋਲੇ ਹਾਜ਼ਰ ਆ ਗਿਆ। ਕੁਆਲਿਟੀ ਤਾਂ ਉਹੀ ਗੱਲ ਆ ਵੀ ਯਾਰ ਕਹਿਣ ਦੀ ਲੋੜ ਨਹੀਂ।
ਸੀਲ ਠੰਡੀ ਬਾਈ ਪੂਰੀ ਆ, ਕੋਈ ਦਿੱਕਤ ਨਹੀਂ ਹੈਗੀ।
ਜੱਗੀ ਮੱਝਾਂ ਵਰਗਾ ਦੁੱਧ ਪਿਆ ਦੂਗੀ।
ਹਾਂ ਜੀ ਹਾਂ ਵੀਰੇ,
ਅੱਗੇ ਜਿਵੇਂ ਫਿਕਸੇ ਮੰਗ ਲਾ ਵੀ ਇੰਨੇ ਦੀ ਛੱਡਣੀ ਆ ਯਾਰ, ਉਹ ਦੁਆ ਸ਼ੋਰਟ ਕਰਦੀ ਕੱਲੀ
ਬਸ ਦੋ ਘੱਟ ਅੱਸੀ ਦੀ ਦੇ ਦਾਂਗੇ ਬਾਈ।
ਅਠੱਤਰ ਦੀ ਖਿੱਚ ਕੇ ਜਮੀ
ਹਾਂਜੀ ਚੱਲ ਤਿੰਨ ਘੱਟ ਦੇ ਦਾਂਗੇ ਬਾਈ, ਤਿੰਨ ਘੱਟ ਦੇ ਦਾਂਗੇ।
ਹੈ। ਠੀਕ ਹੈ ਗੱਲ। ਲੈ ਸੱਜਣੋ, ਹੁਣ ਸੌਦਾ ਤੁਹਾਡਾ ਇਹ ਮੰਨ ਲਓ ਵੀ ਮੈਂ ਕਿਰਾਏ ਦਿੱਤਾ। ਬਾਈ ਕਹਿੰਦਾ ਤਿੰਨ ਘੱਟ ਅੱਸੀ, ਕਹਿਣ ਦਾ ਭਾਵ ਸਤੱਤਰ ਦੀ ਦੇ ਦਾਂਗੇ। ਨਾਲ ਆ ਗਈ ਬੱਛੀ। ਤੇ ਹੁਣ ਮਾਰਦੇ ਕੈਮਰਾ ਲੱਭੀ ਦੋ ਨੰਬਰ ਵਾਲੀ ਤੇ, ਕ੍ਰੋਸ ਅੰਗ ਦੇ ਵਿੱਚ ਆ ਗਈ ਐਚ ਐਫ ਐਰ ਸ਼ਹਿਰ ਜਰਸੀ, ਕਈ ਕ੍ਰੋਸ ਆ ਗਏ ਨਾ।
ਐਰ ਸ਼ਹਿਰ ਜੀ। ਹਾਂਜੀ ਹਾਂ ਜੀ,
ਥਣ ਚੰਗਾ ਲੱਗਿਆ ਗੁੱਲੇ ਵਾਲਾ ਲੱਭੀ, ਇੱਥੋਂ ਕਰਾ ਦੀ ਜਾ। ਕਿੰਨੇ ਦਿਨ ਕੱਢਦੀ ਆ ਬਾਈ?
ਇਹਦੇ ਵੀਰੇ ਦਸ ਦਿਨ ਰਹਿੰਦੇ ਨੇ ਹਜੇ।
ਸੂਆ ਕਿਹੜਾ?
ਸੂਆ ਦੂਜਾ ਜੀ।
ਤੋਰੋ ਜੀ। ਤੇ ਇਹਦਾ ਆ ਗਿਆ ਦੂਜਾ ਨੰਬਰ, ਕੱਦ ਚੰਗਾ, ਥਣ ਲੱਗਿਆ ਮੱਝਾਂ ਨਾਲ ਦਾ, ਉੱਤੋਂ ਸਟੇਟ, ਮੱਝਾਂ ਵਰਗਾ ਸਰੀਰ ਹੀ ਆ ਗਿਆ ਬਾਈ ਹਨਾ।
ਹਾਂ ਵੀਰੇ, ਪੂਰੀ ਜਾਨ ਵਾਲੀ।
ਲੈ ਚੱਲ ਲੈ ਚੱਲ ਮੱਦੀ ਲੰਬੀ ਲੈ ਚੱਲ, ਗੇਟ ਕੋਲੋਂ ਘੁਮਾ ਲਾ। ਕਿੰਨੇ ਦਿਨ ਬਾਕੀ ਦੱਸਿਆ ਇਹਦੇ?
ਇਹਦੇ ਦਸ ਦਿਨ ਬਾਕੀ ਨੇ ਵੀਰੇ।
ਕਿੰਨਾ ਕੁ ਦੁੱਧ ਪਿਆ ਦੂਗੀ
ਬੱਚੀ ਬਾਈ ਕਿਲੋ ਦੁੱਧ ਦੇ ਦੇ ਦੂ ਵੀਰੇ, ਵੀਹ ਕਿਲੋ ਦਾ ਜਮਾ ਕੰਡੇ ਵਾਲਾ ਦੇ ਦੂ ਆਰਾਮ ਨਾਲ।
ਬਾਈ? ਠੀਕ ਹੈ ਗੱਲ।
ਹਾਂਜੀ,
ਆ ਲੈ ਆ ਲਿਆ ਬਾਈ, ਉਰਲੇ ਬੰਨੇ ਲਿਆ ਵੀਹ ਕਿਲੋ ਪਹਿਲਣ ਦਾ।
ਪਲੂਨ ਦਾ ਅਠਾਰਾਂ ਕਿਲੋ ਦਿੱਤਾ ਹੋਇਆ ਬਾਈ, ਮਾਲਕਾਂ ਨੇ ਦੱਸਿਆ। ਹਾਂਜੀ ਹਾਂ ਜਮਾ ਵੀਰੇ।
ਠੀਕ ਹੈ ਗੱਲ। ਸੁਭਾਅ ਦੀ ਠੰਡੀ ਹੈ, ਸੀਮਨ ਤਾਂ ਨਹੀਂ ਪਤਾ ਕਿਹੜਾ ਲੱਗਿਆ।
ਨਹੀਂ ਸੀਮਨ ਦਾ ਨਹੀਂ ਪਤਾ ਜੀ, ਐਵੇਂ ਆਪਾਂ ਝੂਠ ਬੋਲੀ ਜਾਈਏ।
ਠੀਕ ਹੈ ਗੱਲ। ਸੂਆ ਬਾਈ ਕਹਿੰਦਾ ਦੂਜਾ ਸੂੰਦੀ ਆ, ਦਸ ਦਿਨ ਬਾਕੀ, ਅਠਾਰਾਂ ਕੇਜੀ ਪਹਿਲਣ ਦਾ ਮਿਲਕ ਰਿਕਾਰਡ ਆ, ਥਣ ਚੰਗਾ ਲੱਗਿਆ। ਇਹਦੀ ਖਾਸ ਗੱਲ ਇਹ ਬੈੜਾਂ ਦੀ ਇਹ ਰਹੂਗੀ ਤਿੰਨਾਂ ਦੀ ਇਹ ਵੀ ਇਹਨਾਂ ਨੂੰ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ।
ਸੀਲ ਠੰਡੀ ਬਾਈ ਪੂਰੀ ਆ।
ਜਮਾ ਕੋਈ ਦਿੱਕਤ ਨਹੀਂ।
ਲੈ ਇੱਥੋਂ ਇੱਥੋਂ ਕਰ ਸਕਦੇ ਆ। ਇਹ ਤਾਂ ਬਾਹਲੀ ਠੰਡੀ ਆ ਯਾਰ ਹਨਾ, ਇਹ ਤਾਂ ਬਾਹਲੀ ਠੰਡੀ ਆ ਲੱਭੀ ਓਏ।
ਹਾਂ ਹਾਂ, ਜਮਾ ਸੀਲ ਦਾ ਜੀ।
ਦੁੱਧ ਬਾਈ ਕਹਿੰਦਾ ਵੀਹ ਤੋਂ ਬਾਹਰ ਦੇ ਦੂਗੀ, ਦਸ ਦਿਨ ਕੱਢਦੀ ਆ ਜੇ।
ਲਓ ਜੀ। ਹਾਂਜੀ
ਡਿਜ਼ਾਈਨ ਲੇਵੇ ਦਾ ਬੜਾ ਸੋਹਣਾ ਰੱਖਦੀ ਆ। ਇਹ ਇੱਥੋਂ ਇੱਥੋਂ ਕਰਾ ਦੀ ਇੱਕ।
ਹਾਂਜੀ।
ਹਾਂ, ਗਰਮੀ ਵਾਲਾ ਕੰਮ ਨਹੀਂ ਹੈਗਾ ਜੰਮੀ ਨਾ, ਥਣ ਦੂਰਾ ਲੱਗਿਆ।
ਨਾ, ਜਮਾ ਠੰਡੀ।
ਇਹ ਇੱਥੋਂ ਕਰਾ ਦੀ ਲੱਭੀ ਐਨ ਚੈੱਕ ਸਮਾਰ ਕੇ ਤਸੱਲੀ ਨਾਲ। ਰੇਟ ਕੀ ਲਵਾਂਗੇ ਇਹਦਾ?
ਇਹਦਾ ਅੱਸੀ ਹਜ਼ਾਰ ਰੁਪਈਆ ਵੀਰੇ, ਅੱਸੀ ਹਜ਼ਾਰ ਜੀ।
ਹੈ ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ। ਕਿੰਨੇ ਦੀ ਹੋ ਜੂ? ਜੰਮੀ ਫਿਕਸ ਹੀ ਕਰਦੇ ਕੰਮ।
ਬਸ ਦੋ ਘੱਟ ਇਹ ਦੇ ਦਾਂਗੇ ਵੀਰੇ, ਅਠੱਤਰ ਹਜ਼ਾਰ ਦੀ ਇਹ ਦੇ ਦਾਂਗੇ।
ਆ ਅਠੱਤਰ ਦੀ ਇਹ, ਇਹ ਸਤੱਤਰ ਦੀ।
ਹਾਂਜੀ ਹਾਂਜੀ।
ਦੋਨਾਂ ਜੋੜਾ ਕਿੰਨੇ ਦਾ ਹੋ ਜਾਊਗਾ ਜੱਗੀ, ਜੇ ਕੋਈ ਦੋਨੇ ਲੈਂਦਾ ਭਰਾ?
ਚੱਲ ਸਤੱਤਰ ਦੀ ਇਹ ਦੇ ਦਾਂਗੇ ਬਾਈ ਯਾਰ, ਸਤੱਤਰ ਦੀ।
ਹੈ ਸਤੱਤਰ ਸਤੱਤਰ ਨੂੰ ਇਹ ਦੇ ਦਾਂਗੇ।
ਹਾਂਜੀ,
ਠੀਕ ਆ, ਛੋਟ ਛੂਟ ਉਹ ਚੋਂ ਕਰ ਦਾਂਗੇ ਨਾ।
ਕਰ ਦਾਂਗੇ ਬਾਈ ਮਾਨਤਾਨ।
ਠੀਕ ਹੈ ਗੱਲ। ਹੁਣ ਮਾਰਦੇ ਅਗਲੇ ਨੰਬਰ ਵਾਲੀ ਜਰਸੀ ਤੇ ਲੱਭੀ ਕੈਮਰਾ। ਇਹ ਜੱਗੀ ਭਾਈ ਦੰਦੋਂ ਕਿਵੇਂ ਆ? ਇਹ ਦੰਦੋਂ ਕਿੱਦੇ ਆ?
ਇਹ ਕੱਚੀ ਖੀਰੀ ਵੀਰੇ।
ਖੀਰੀ ਦੰਦੋਂ।
ਹਾਂਜੀ ਹਾਂਜੀ।
ਵੱਡੀ ਦਾ ਫੁੱਲ ਆ ਯਾਰ, ਵੱਡੀ ਦਾ ਮੰਨ ਲਓ ਪੂਰੀ ਫੁੱਲ ਆ ਗਈ।
ਹਜੇ ਵੀਹ ਦਿਨ ਦੀ ਕੱਚੀ ਆ ਵੀਰੇ ਬੱਸੀ, ਜਮਾ ਦੁੱਧ ਦੰਦਾ ਦਿਖਾ ਦਾਂਗੇ ਆਪਾਂ।
ਵੱਡੀ ਦਾ ਯਾਰ ਐਵੇਂ ਆ ਗਈ ਜਿਵੇਂ ਐਚ ਐਫ ਦਾ ਕੱਦ ਹੁੰਦਾ ਨਾ।
ਹਾਂਜੀ
ਆ ਲਿਆ ਲਿਆ ਮੱਦੀ ਬਾਹਰਲੇ ਬੰਨੇ ਲਿਆ ਬਾਈ। ਤੇ ਇਹ ਆ ਗਈ ਸੱਜਣੋ ਦੰਦੋਂ ਖੀਰੀ ਤੇ ਜਵਾਨੀ ਇਹ ਤੇ ਹੈਗੀ ਆ, ਇਹ ਦਿਖਾਉਂਦੀ ਆ, ਜਵਾਨੀ ਦਿਖਾਉਂਦੀ ਆ, ਇਹ ਗੱਲ ਨਹੀਂ, ਪਰ ਵੱਡੀ ਫੁੱਲ ਆ।
ਹਾਂਜੀ
ਐਡੇ ਐਡੀਆਂ ਤਾਂ ਮੇਰਾ ਖਿਆਲ ਆ ਜਰਸੀਆਂ ਜਾ ਕੇ ਚਾਰ ਚਾਰ ਛੇ ਛੇ ਦੰਦ ਹੁੰਦੀਆਂ ਹਨਾ, ਜਿੱਡੀ ਮੈਂ ਕਹੂੰਗਾ ਇਹ ਖੀਰੀਏ ਫਿਰਦੀ ਆ, ਪਿਓਰ ਖੀਰੀ ਜਮਾ।
ਹਾਂਜੀ ਹਾਂਜੀ। ਜਮਾ ਖੀਰੀ ਜੀ, ਜਮਾ ਖੀਰੀ ਜੀ।
ਤਸੱਲੀ ਕਰਾ ਦਾਂਗੇ।
ਹੁਣ ਵੀ ਕਰਾਉਂਦੇ ਜੀ ਆਪਾਂ ਕੈਮਰੇ ਦੀ ਕਰਾਨ।
ਠੀਕ ਆ ਗੱਲ। ਆ ਲਿਆ ਲਿਆ ਕੋਈ ਨਹੀਂ ਲਿਆ ਬਾਈ। ਕਿੰਨੇ ਦਿਨ ਕੱਢਦੀ ਆ?
ਇਹ ਵੀਹ ਦਿਨ ਬਾਕੀ ਨੇ ਵੀਰੇ।
ਵੀਹ ਕੱਢ ਦੂਗੀ।
ਹਾਂਜੀ, ਵੀਹ ਦਿਨ ਦੀ ਕੱਚੀ ਆ ਬੱਸੀ।
ਠੀਕ ਹੈ। ਟੀਕਾ ਤਾਂ ਨਹੀਂ ਪਤਾ ਕਿਹੜਾ ਲੱਗਿਆ?
ਹਾਂਜੀ। ਨਹੀਂ, ਟੀਕੇ ਦਾ ਨਹੀਂ ਪਤਾ ਬਾਈ।
ਇਹ ਲੋਕਲ ਲਈਆਂ ਹੋਈਆਂ ਸਾਰੀਆਂ।
ਹਾਂਜੀ, ਲੋਕਲ ਲਈਆਂ ਹੋਈਆਂ ਨੇ।
ਠੀਕ ਹੈ ਗੱਲ। ਝੋਲ ਚੰਗੀ ਆ ਨਾ, ਸੁਭਾਅ ਦੀ ਠੰਡੀ ਆ ਜੱਗੀ ਬਾਈ।
ਹਾਂਜੀ ਪੂਰੀ। ਹਾਂ ਜਮਾ ਜੀ, ਕੋਈ ਦਿੱਕਤ ਨਹੀਂ ਹੈਗੀ ਵੀਰੇ। ਲਓ ਜੀ,
ਠੀਕ ਹੈ। ਆ ਸੁਭਾਅ ਦੀ ਆ ਗਈ ਬਿਲਕੁਲ ਠੰਡੀ, ਬਣੂ ਬਥੇਰੀ।
ਇਹ ਤਾਂ ਬਣੂ ਬਣੂ ਬਥੇਰੀ ਫਿਰ।
ਲੈ ਦੰਦ ਕਰਾ ਦੇ ਜੱਕੀ ਦੀ।
ਲਓ ਜੀ।
ਲੈ ਦਿਖਾਊਗੀ ਤਾਂ ਮਸਾਂ, ਪਰ ਦਿਖਾ ਤੇ ਮੰਨ ਲਓ ਪਿਓਰ ਖੀਰੀ ਆ ਗਈ, ਗਾਰੰਟੀ ਰਹੂਗੀ ਯਾਰ ਇਹਦੀ। ਜ਼ੋਰ ਤਾਂ ਇਹ ਮੰਨ ਲਓ ਇਹਨੇ ਕੁਸ਼ਤੀ ਕਰਨ ਜਿੰਨੀ ਲਵਾਤਾ ਜੱਗੀ ਹੈ ਨਾ।
ਹਾਂ ਜੀ,
ਪਿਓਰ ਖੀਰੀ ਆ, ਉਹ ਚੀਜ਼ ਦੀ ਹੁਣ ਤਸੱਲੀ ਹੋ ਗਈ, ਚਾਹੇ ਕੋਈ ਭਰਾ ਨਾ ਵੀ ਦੇਖਿਆ ਆਪਣੀ ਤਸੱਲੀ ਰਹੂਗੀ ਇਹਦੀ। ਤੇ ਥੱਲੋਂ ਸੋਹਣੀ ਬਣਦੀ ਆਉਂਦੀ ਆ। ਇੱਥੋਂ ਕਰਾ ਦੀ ਲੱਭੀ ਚੈੱਕ।
ਪੂਰੀ ਜੀ।
ਵੀਹ ਦਿਨ ਬਾਈ ਕਹਿੰਦਾ ਬਾਕੀ ਨੇ। ਇਹਦੇ ਜੱਗੀ ਕੀ ਰੇਟ ਰਹੂਗਾ ਅੱਜ ਵਾਲਾ?
ਇਹਦਾ ਅੱਸੀ ਹਜ਼ਾਰ ਵੀਰੇ,
ਇਹ ਕਿੰਨੇ ਦੀ ਹੋ ਜੂਗੀ ਅੱਜ? ਜਮੀ ਕੱਚੀ ਸਾਂਭ ਸੂਮ ਵਾਲੇ ਛੱਡ ਕੇ, ਸਾਰਾ ਕੰਮ ਛੱਡ ਕੇ ਜਮੀ ਫਿਕਸੇ ਦੱਸ ਦੇ।
ਪਝੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ, ਜਮਾ ਹੀ ਹਾਂ ਜਾਂ ਨਾ।
ਹਾਂ, ਜੈਸ ਨੋ ਹੋ ਜੂ। ਠੀਕ ਹੈ ਗੱਲ। ਲੈ ਹੋ ਜਾ ਸਾਈਡ ਨੂੰ, ਹੁਣ ਮਾਰਦੇ ਆ ਝੋਟੀ ਦੇ ਕੈਮਰਾ। ਲੈ ਮੱਦੀ ਹੋਈ ਸਾਈਡ ਨੂੰ। ਸੂਆ ਬਾਈ?
ਦੂਜਾ ਜੀ,
ਸੂਆ ਦੂਜਾ, ਨਾਲ ਆ ਗਿਆ ਮੇਲ ਕਾਫ। ਲਿਆ ਮੱਦੀ ਬਾਹਰਲੇ ਬੰਨੇ। ਇਹਦਾ ਸੂਆ ਦੂਜਾ ਬਾਈ?
ਦੂਜਾ ਜੀ।
ਸੂਆ ਦੂਜਾ। ਤੇ ਇੱਕ ਗੱਲ ਹੋਰ ਦੱਸ ਦੇਣਾ, ਚਬਾਈ ਇਹਦੀ ਹੋਈ ਹੋਈ ਆ, ਤਿੰਨ ਵੱਜ ਕੇ ਪੱਚੀ ਮਿੰਟ ਹੋ ਗਏ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਜੱਗੀ ਬਾਈ ਦੁੱਧ ਤਿਆਰ ਕਿੰਨਾ?
ਬਾਰਾਂ ਕਿਲੋ ਦੁੱਧ ਕੰਡੇ ਵਾਲਾ ਜੀ।
ਲੀਟਰ ਦਾ ਕਿ ਕੰਡੇ ਦਾ?
ਕੰਡੇ ਦਾ ਕੰਡੇ ਲਾ ਕੇ ਦੇ ਦਾਂਗੇ, ਚਵਾਈ ਚੁਈ ਐਨ ਜਮਾ ਸਾਫ ਜੀ।
ਕੰਡਾ ਜਿਹੇ ਆਪਦਾ ਲਿਆ ਅਗਲਾ, ਕੋਈ ਦਿੱਕਤ ਤਾਂ ਨਹੀਂ।
ਹਾਂ ਜੀ, ਲਿਆਵੇ, ਕੋਈ ਚੱਕਰ ਨਹੀਂ, ਬਾਰਾਂ ਕਿਲੋ ਤੋਲ ਕੇ ਦੇਣਾ ਆਪਾਂ ਨੇ।
ਕਈ ਵਪਾਰੀ ਮਾਂ ਵਹਿਮ ਲੱਗੇ ਨੇ ਕਰਨ, ਉਦੋਂ ਬਾਅਦ ਕਹਿੰਦੇ ਨੇ ਅਸੀਂ ਲੀਟਰ ਭਰਾਵਾਂਗੇ।
ਨਾ ਜੀ ਨਾ, ਬਾਰਾਂ ਕਿਲੋ, ਬਾਰਾਂ ਕਿਲੋ ਜਿਵੇਂ ਮਰਜ਼ੀ ਮਿਣ ਕੇ ਲੈ ਜਾਈ।
ਕੇਰਾਂ ਹੋਰ ਘੁਮਾ ਦੇ ਮੱਦੀ, ਘੁਮਾ ਦੇ ਘੁਮਾ ਦੇ ਕੇਰਾਂ। ਠੀਕ ਹੈ ਗੱਲ। ਬਾਰਾਂ ਕਿਲੋ ਬਾਈ ਕਹਿੰਦਾ।
ਚਵਾਈ ਚਬੂਈ ਦੀ ਸਾਫ ਵੀਰੇ, ਚਾਹੀ ਜਵਾਕ ਚੋਲੇ, ਇਹੋ ਜੀ ਚੋਣ ਹੈ।
ਓਕੇ, ਘੁਮਾ ਲਾ ਬਾਈ ਇੱਥੋਂ।
ਹਾਂਜੀ।
ਬੱਚਾ ਕੀ ਹੈ ਨਾਲ?
ਕੱਟਾ ਜੀ।
ਨਾਲ ਆ ਗਿਆ ਮੇਲ ਕਾਫ।
ਬਾਰਾਂ ਕਿਲੋ ਦੁੱਧ ਬਾਈ ਕਹਿੰਦਾ ਕੰਡੇ ਤੇ ਤੋਲਣ ਵਾਲਾ ਇਹ ਝੋਟੀ ਦਾ। ਇੱਕ ਟਾਈਮ ਚੋਲੋ, ਦੋ ਚੋਲੋ, ਚਾਰ ਚੋਲੋ, ਪੰਜ ਚੋਲੋ, ਦਸ ਟਾਈਮ ਵੀ ਚੋਲੋ, ਕੋਈ ਸਮੱਸਿਆ ਨਹੀਂ ਹੈਗੀ।
ਹਾਂਜੀ
ਨਾਲ ਰਹੂਗਾ ਕੱਟਾ ਤੇ ਘਰ ਘਰ ਦੀ ਗਾਰੰਟੀ ਰਹੂਗੀ ਚਾਰੇ ਪਸ਼ੂਆਂ ਦੀ।
ਹਾਂਜੀ।
ਉਦੋਂ ਬਾਅਦ ਤੁਹਾਡੀ ਕੇਅਰ ਤੇ ਡਿਪੈਂਡ ਆ। ਚਵਾਈ ਵਾਲੇ ਮਾਮਲੇ 'ਚ ਜੇ ਉੱਨੀ ਇੱਕੀ ਨਿਕਲਦੇ ਆ, ਬਾਈ ਕਹਿੰਦਾ ਜ਼ਿੰਮੇਵਾਰੀ ਰਹੂਗੀ ਇਹਦੀ। ਕੋਈ ਥਣ ਵੱਧ ਘੱਟ, ਕੋਈ ਸਾਈਡ ਪਾਸਾ ਕੋਈ।
ਪੂਰੀ ਜ ਨਾ ਜੀ ਨਾ, ਜਮਾ ਗਾਰੰਟੀ ਹੈ, ਜਮਾ ਹੀ ਸਾਫ਼ ਜੀ।
ਇਹਦੇ ਕਿੰਨੇ ਪੈਸੇ ਲੈ ਲਾਂਗੇ ਆ ਜਾ?
ਇਹਦਾ ਇੱਕ ਪੱਚੀ ਜੀ, ਪੱਚੀ ਹਜ਼ਾਰ ਜੀ।
ਇੱਕ ਲੱਖ ਤੇ ਕਿੰਨੇ ਦਿਨ ਦਾ ਸੂਆ ਇਹਦਾ?
ਇਹਦਾ ਇੱਕ ਹਫ਼ਤੇ ਦਾ ਸੂਆ ਜੀ,
ਇੱਕ ਮੈਲੇ ਮੂਲੇ ਲਾ ਕੇ ਕਿੰਨਾ ਕਰ ਦੂਗੀ?
ਚੌਦਾਂ ਕਿਲੋ ਦੁੱਧ ਦੇ ਦੂ ਜੀ।
ਦੋ ਕਿਲੋ ਹੋਰ ਵਧਾ ਦੇ,
ਹਾਂ ਜੀ, ਬਾਰਾਂ ਕਿਲੋ ਦਾ ਇਸ ਟਾਈਮ ਹਾਜ਼ਰ ਆ ਜੀ।
ਬਾਰਾਂ ਤਾਂ ਹੈਗਾ ਚੋਣ ਵਾਲਾ ਕਹਿ ਲਈਏ।
ਹਾਂਜੀ ਹਾਂ ਹਾਂ, ਚਵਾਈ ਐਨ ਕਰਾ ਕੇ ਦੇਵਾਂਗੇ ਜੀ।
ਠੀਕ ਆ ਗੱਲ, ਨੰਬਰ ਬੋਲ ਦਿਓ ਜੀ ਤੁਹਾਡਾ।
ਨੰਬਰ ਚੁਰਾਨਵੇਂ ਇੱਕ ਸਤੱਤਰ ਜੀ, ਅਠਾਈ ਛੇ ਸੌ ਨੌ ਜੀ,
ਚੁਰਾਨਵੇਂ ਇੱਕ ਸਤੱਤਰ ਅਠਾਈ ਛੇ ਸੌ ਨੌ ਬਾਈ ਦਾ ਨੰਬਰ ਹੈ।
ਅਠਾਈ ਛੇ ਸੌ ਨੌ ਜੀ।
ਇੱਕ ਤਾਂ ਆਹ ਦਿਖਾਤੀ ਚਾਰ ਦੰਦ ਬੱਛੀ, ਚੰਗਾ ਬੋਲਾ ਹਾਜ਼ਰ ਨਾਲ ਬੱਛੀ, ਇੱਕ ਆਹ ਦਿਖਾਤੀ ਬਹਿੜਾ ਤੇ ਇੱਕ ਆਹ ਜਰਸੀ ਦਾ ਤੋਹਫਾ ਦਿਖਾਤਾ ਦੰਦੋ ਖੀਰੀ, ਇੱਕ ਦੂਜਾ ਸੂਆ ਝੋਟੀ। ਟੋਟਲ ਚਾਰ ਨਗ ਦਿਖਾਤੇ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।